ਕਾਨਫਰੰਸ ਨੂੰ ਕਵਰ ਕਰਨ ਲਈ ਅ, ਜਿੰਨੇ ਵੀ ਸਾਡੇ ਸਾਥੀ ਪਹੁੰਚੇ ਆ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਜਿਹੜਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਹੈ। ਪੰਜਾਬ ਸਰਕਾਰ ਵੱਲੋਂ ਜੋ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਅ, ਸੁਪਨਾ ਹੈ ਸਿੱਖਿਆ ਨੂੰ ਲੈ ਕੇ, ਤੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਸੀਂ ਸਾਡੇ ਬੱਚਿਆਂ ਦੇ ਲਈ, ਚਾਹੇ ਉਹ ਬਹੁਤ ਸਾਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ, ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ ਪੰਜਾਬ ਸਰਕਾਰ ਫਸਟ ਆਫ ਇਟਸ ਕਾਈਂਡ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ, ਅੱਜ ਉਹ ਪੇਸ਼ ਕਰਨ ਜਾ ਰਹੀ ਹੈ। ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ, ਵਿਕਟੋਰਾ ਆਟੋਜ਼ ਗਰੁੱਪ ਦੇ ਵਿੱਚ ਜਿਹੜੀ ਅੱਜ ਇਹ ਐਮਓਯੂ ਸਾਈਨ ਹੋਣ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਫਸਟ ਆਫ ਇਟਸ ਕਾਈਂਡ ਹੈ। ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ। ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ। ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਦਾ ਨਾਮ BTech Mechanical Engineering Industry Integrated ਹੈ। ਹੁਣ ਤੁਸੀਂ ਆਖੋਗੇ ਜੀ, ਫਸਟ ਆਫ the its kind ਕਿਵੇਂ ਹੋ ਗਿਆ? ਬਹੁਤ ਸਾਰੀ ਯੂਨੀਵਰਸਿਟੀਜ਼, ਬਹੁਤ ਸਾਰੀ ਆਈਟੀਆਈਜ਼ ਦਾ ਹੈ। ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕੋਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਜ਼ ਜਾਂ ਕਾਲਜਸ ਦੇ ਵਿੱਚ, ਉਸ ਦੇ ਵਿੱਚ ਇੰਜੀਨੀਅਰਿੰਗ ਚਾਰ ਸਾਲ ਦੀ ਹੁੰਦੀ, ਅੱਠ ਸਮੈਸਟਰ ਹੁੰਦਾ ਹੈ। ਸਿਰਫ ਆਖਰੀ ਦੇ ਛੇ ਮਹੀਨੇ ਬੱਚਾ ਇੰਡਸਟਰੀ 'ਚ ਜਾਂਦਾ ਹੈ। ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ। ਰਾਦਰ ਜਿਹੜੀ ਇੰਡਸਟਰੀ ਹੈ, ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ। ਬੱਚਾ ਪੜ੍ਹ ਯੂਨੀਵਰਸਿਟੀ 'ਚ ਹੈ, ਚ- ਯਾਨੀ ਕੈਂਪ ਉੱਥੇ ਇੰਡਸਟਰੀ 'ਚ ਹੈ, ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ। ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੇਕਲੀ ਜਿਹੜੀ ਕੋਸ਼ਿਸ਼ ਹੈ। ਇਸ ਦਾ total design, total curriculum industry ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ। ਕਰਿਕੂਲਮ ਵੀ ਇੰਡਸਟਰੀ ਦੀ ਲੋੜ ਹੈ। ਇਹ ਆਈਡੀਆ ਵੀ ਜੋ ਹੈ, ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ ਸਾਢੇ ਤਿੰਨ ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ, ਯੂਨੀਵਰਸਿਟੀਜ਼, ਕਾਲਜਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦਿਓ, ਸਾਡੇ ਬੱਚੇ ਦੀ ਤੁਸੀਂ ਪਲੇ, ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ। ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨੇ ਕਹਿ ਦਿੱਤਾ ਵੀ ਹਾਂ। ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ। ਅ, ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦਾ ਇੱਕ ਨਾਮੀ ਗਰੁੱਪ ਹੈ। They are industry leaders. ਤਾਂ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਲਿਸਟਾਂ ਨਾਲ ਗੱਲ ਹੁੰਦੀ ਹੈ, ਸਭ ਤੋਂ ਵੱਡੀ ਕਮੀ ਇਹ ਹੈ, ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ, ਚਾਹੇ ਸਾਡੀ ਆਈਟੀਆਈਜ਼ ਹੋਣ, ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ, ਪਰ ਜੋ ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ।
ਸਰਟੀਫਿਕੇਟ ਵੀ ਮਿਲ ਗਿਆ, ਪਰ ਜੋ ਜਿੱਦਾਂ ਦਾ EMPLOYE ਅਸੀਂ ਚਾਹੁੰਦੇ ਹਾਂ, ਉਹ ਸਕਿੱਲ ਨਹੀਂ ਹੁੰਦੀ। ਤਾਂ ਹੁਣ ਕੀ ਹੈ, ਇਹ ਆਪਣੇ ਇੰ- ਆਪਣੀ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ EMPLOYE ਬਣਾ ਰਹੇ ਹਾਂ। ਤੇ ਹੋਰ ਇਹਦੀ ਖੂਬਸੂਰਤੀ ਕੀ ਹੈ, ਇਸ ਦੇ ਵਿੱਚ ਅਸੀਂ ਤੀਹ ਸੀਟਾਂ, ਸ਼ੁਰੂਆਤੀ ਇਸ ਐਕਸਪੈਰੀਮੈਂਟ 'ਚ ਤੀਹ ਸੀਟਾਂ ਕੱਢ ਰਹੇ ਨੇ। ਤੇ ਜਿਵੇਂ ਹੀ ਬੱਚੇ ਦਾ ਦਾਖਲਾ ਹੋ ਰਿਹਾ, ਉਹਦੀ ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ, ਉਹਦੀ EMPLOYMENT ਵੀ ਹੋ ਰਹੀ ਹੈ। ਉਹ ਇਸ ਕਰਕੇ ਕਿ ਉਹਲੇ ਚਾਰ ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ, ਤੇ ਇਹਦੇ ਵਿੱਚ ਆਖਰੀ ਤਿੰਨ ਸਮੈਸਟਰ ਤਾਂ ਟੋਟਲੀ ਹੀ ਇੰਡਸਟਰੀ 'ਚ ਰਹਿ ਰਿਹਾ। ਹਰ ਪਹਿਲੇ ਸਮੈਸਟਰ ਤੋਂ ਉਹਦੀ ਵਿਜ਼ਿਟ ਹੈ। ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ, ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜ੍ਹਾਉਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ। ਬੱਚੇ ਨੂੰ ਸਟਾਈਪੈਂਡ ਮਿਲ ਰਿਹਾ। ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕੋਸਟ ਹੈ, ਜਦੋਂ ਅ, ਫਰੀਦਾਬਾਦ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ, ਉਹ ਸਾਰਾ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ। ਤੇ ਆਖਰੀ ਤਿੰਨ ਸਮੈਸਟਰ ਜਿਹੜਾ ਬੱਚਾ ਇੰਡਸਟਰੀ ਟੋਟਲੀ ਇੰਡਸਟਰੀ 'ਚ ਰਹਿ ਰਿਹਾ, ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜੂਗਾ ਯੂਨੀਵਰਸਿਟੀ ਤੋਂ, ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਸਟਾਈਪੈਂਡ ਹੈ, ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ, ਉਹਨੂੰ EMPLOYMENT ਮਿਲ ਰਹੀ ਹੈ। so so from the very first day ਬੱਚੇ ਨੂੰ ਜਿੱਦਾਂ ਹੀ ਇਨਰੋਲ ਐਡਮਿਸ਼ਨ ਮਿਲ ਰਹੀ ਹੈ, ਬੱਚੇ ਨੂੰ ਨੌਕਰੀ ਮਿਲ ਰਹੀ ਹੈ। ਤੇ ਕੰਪਨੀ ਨੂੰ ਕੀ ਹੈ, ਕੰਪਨੀ ਨੂੰ ਕੀ ਬੈਨੀਫਿਟ, ਇੰਡਸਟਰੀ ਨੂੰ ਕੀ ਬੈਨੀਫਿਟ ਹੈ? ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ, ਜਿੱਦਾਂ ਦੀ ਉਹ- ਅ- ਅਸਲੀ ਪ੍ਰੋਬਲਮ ਜੋ ਅ, ਅਸੀਂ ਦੇਖਿਆ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮ 'ਚ ਪੜਾਇਆ ਜਾ ਰਿਹਾ, ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ, ਇਸ ਤੋਂ ਇਲਾਵਾ ਕੁਝ ਨਹੀਂ। ਪਰ ਕਲਾਸਰੂਮ ਤੇ ਲੈਬ ਦੀ ਹਕੀਕਤ, ਜੋ ਇੰਡਸਟਰੀ ਦੀ ਰਿਕੁਆਇਰਮੈਂਟ, ਉਹ ਬਹੁਤ ਵੱਡੀ ਹਕੀਕਤ ਹੈ। ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਸ ਇਸ ਕਰਕੇ ਕਾਮਯਾਬ ਹੈ ਕਿ ਉੱਥੇ ਮੈਡੀਕਲ ਕਾਲਜਸ ਦੇ ਨਾਲ ਨਾਲ ਬੱਚਾ ਚਾਰ ਘੰਟੇ ਪੜ੍ਹਦਾ ਤੇ ਦਸ ਘੰਟੇ ਹਸਪੀਟਲ 'ਚ ਡਿਊਟੀ ਕਰਦਾ। ਸੋ ਇਹ ਪਹਿਲਾ this this engineering is in of first of its kind, ਜਿੱਥੇ ਬੱਚਾ ਇੰਡਸਟਰੀ 'ਚ ਕੰਮ ਕਰ ਰਿਹਾ, ਨਾਲ ਪੜ੍ਹ ਰਿਹਾ, ਸਟਾਈਪੈਂਡ ਮਿਲ ਰਿਹਾ, ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ, ਉਹ ਕੰਪਨੀ ਦਾ EMPLOYE ਹੈ। ਤੇ ਇਸ ਦੇ ਵਿੱਚ ਕੰਪਨੀ ਹੈਜ਼ ਆਲਸੋ ਇਨਸ਼ੋਰਡ ਅਸ, ਜੋ ਸਾਡੇ ਪਾਰਟਨਰ ਨੇ ਵਿਕਟੋਰੀਆ ਗਰੁੱਪ, ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ, ਤਾਂ ਉਹਦੀ ਟੋਟਲ ਜਿਹੜੀ ਫੀਸ ਹੈ।